Tibba road ਦੇ ਮੁਹੱਲਾ ਗੁਰਮੇਲ ਪਾਰਕ ਦੇ ਵਿੱਚ ਉਸ ਵੇਲੇ ਅਫੜਾ ਤਫੜੀ ਮਚ ਗਈ ਜਦ ਇੱਕ ਤੇਜ਼ ਰਫ਼ਤਾਰ ਟਾਟਾ ਚਾਰ ਸੌ ਸੱਤ ਦੇ ਚਾਲਕਾਂ ਦੇ ਵੱਲੋਂ ਲਾਪਰਵਾਹੀ ਤੇ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾਉਂਦੇ ਇੱਕ ਬਿਜਲੀ ਦੇ ਟਰਾਂਸਫਾਰਮਰ ਨੂੰ ਟੱਕਰ ਮਾਰ ਦਿੱਤੀ ਗਈ। ਟਰਾਂਸਫਾਰਮਰ ਦੇ ਨਾਲ ਹੋਈ ਟੱਕਰ ਦੀ ਵਜ੍ਹਾ ਨਾਲ ਇੱਕ ਜ਼ੋਰਦਾਰ ਧਮਾਕਾ ਹੁੰਦਾ ਹੈ ਤੇ ਗੱਡੀ ਨੂੰ ਅੱਗ ਲੱਗ ਗਈ ਹੈ, ਜੋ ਵੇਖਦਿਆਂ ਵੇਖਦਿਆਂ ਭਿਆਨਕ ਰੂਪ ਧਾਰ ਲੈਂਦੀ ਹੈ ਤੇ ਅੱਗ ਲੱਗਣ ਦੇ ਨਾਲ ਪੂਰੇ ਇਲਾਕੇ ਦੀਆਂ ਬਿਜਲੀ ਦੀਆਂ ਤਾਰਾਂ 'ਚ ਜ਼ੋਰਦਾਰ ਧਮਾਕੇ ਹੋਏ ਤੇ ਅੱਗ ਨੇ ਭਿਆਨਕ ਰੂਪ। ਇਸੇ ਦਰਮਿਆਨ ਆਸ-ਪਾਸ ਦੇ ਘਰਾਂ ਤੇ ਸਮਾਨ ਦਾ ਕਾਫੀ ਨੁਕਸਾਨ ਹੋਇਆ। ਅੱਗ ਦਾ ਇੰਨਾ ਭਿਆਨਕ ਰੂਪ ਸੀ ਕਿ ਟਾਟਾ ਚਾਰ ਸੌ ਸੱਤ ਵੀ ਅੱਗਗ੍ਰਸਤ ਹੋ ਗਿਆ ਤੇ ਸੀਐਨਜੀ ਗੈਸ ਦੇ ਚੱਲਣ ਵਾਲੀ ਇਹ ਗੱਡੀ, ਜਿਸ ਦੇ ਅ, ਟੈਂਕਰ ਦੇ ਵਿੱਚ ਜ਼ੋਰਦਾਰ ਧਮਾਕਾ ਹੁੰਦਾ ਹੈ। ਗਨੀਮਤ ਰਹੀ ਹੈ ਕਿ ਗੱਡੀ ਚਾਲਕ ਨੇ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ ਹੈ। ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਅੱਗ ਤੇ ਕਾਬੂ ਪਾਇਆ ਗਿਆ। ਉਧਰ ਹੀ ਕੌਂਸਲਰ ਅਸ਼ਵਨੀ ਸ਼ਰਮਾ ਦਾ ਕਹਿਣਾ ਹੈ ਕਿ ਅੱਗ ਤੇ ਕਾਬੂ ਪਾਉਣ ਤੋਂ ਬਾਅਦ ਜਲਦ ਹੀ ਬਿਜਲੀ ਸਪਲਾਈ ਨੂੰ ਸੁਚਾਰੂ ਢੰਗ ਦੇ ਨਾਲ ਚਲਵਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਤਾਂ ਨਹੀਂ ਬੋਲਿਆ।
ਮੈਂ ਕਹਿ ਦਿੰਦਾ। ਹਾਂਜੀ, ਮੇਰਾ ਨਾਮ ਗੁਰਚਰਨ ਸਿੰਘ ਸੈਣੀ ਹੈ ਜੀ। ਅਸੀਂ ਵਾਰਡ ਨੰਬਰ ਸੋਲਾਂ ਦੇ ਨਿਵਾਸੀ ਹਾਂ ਤੇ ਇੱਥੇ ਇੱਕ ਆਹ ਟਰੱਕ ਸ਼ਾਇਦ ਮੁੜ ਰਿਹਾ ਸੀਗਾ ਤੇ ਟਰਾਂਸਫਾਰਮਰ ਕਾਫੀ ਨੀਵਾਂ ਹੋਣ ਦੇ ਬਾਵਜੂਦ ਵੀ ਸ਼ਾਇਦ ਨਾਲ ਟਰਾਂਸਫਾਰਮਰ ਨਾਲ ਲੱਗ ਗਿਆ ਗੱਡੀ ਦੇ, ਗੱਡੀ ਨੇ ਅੱਗ ਪਕੜ ਲਈ। ਗੱਡੀ ਸੀਐਨਜੀ ਵਾਲੀ ਸੀਗੀ ਤੇ ਵਿਕਰਾਲ ਰੂਪ ਧਾਰਨ ਕਰ ਲਿਆ ਅੱਗ ਨੇ ਜੀ। ਚਲੋ ਇੰਨਾ ਸ਼ੁਕਰ ਆ ਵੀ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਤਾਂ ਜ਼ਰੂਰ ਹੋਇਆ ਵਾ, ਪਰ ਪਰਮਾਤਮਾ ਸ਼ੁਕਰ ਆ ਵੀ ਕਿਸੇ ਦਾ ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਟਰਾਂਸਫਾਰਮਰ ਨੂੰ ਜਦੋਂ ਅੱਗ ਲੱਗੀ ਹੈ ਤੇ ਇਹਦੇ ਨਾਲ ਕਿਸੇ ਘਰ ਘਰਾਂ
ਕਾਫੀ ਜ਼ਿਆਦਾ ਤੇਜ਼ੀ ਸੀਗੀ, ਇਸ ਕਰਕੇ ਹੁਣ ਦੇਖਿਆ ਜਾਏਗਾ ਵੀ ਜਿਹੜੇ ਨਾਲ ਦੇ ਘਰ ਨੇ ਡੈਫੀਨਿਟਲੀ ਨੁਕਸਾਨ ਪਹੁੰਚਿਆ ਹੋਏਗਾ ਉਹਨਾਂ ਨੂੰ, ਨੁਕਸਾਨ ਨਿਕਲਦਾ ਗਿਆ ਜੀ। ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇਖੋ ਜੀ, ਅੱਧਾ ਲੱਗ ਗਿਆ ਵੀ ਟਰਾਂਸਫਾਰਮਰ ਕਿੰਨਾ ਨੀਵਾਂ ਵਾ, ਠੀਕ ਹੈ ਨਾ? ਇਹ
ਮਤਲਬ ਇਹ ਹਾਦਸਾ ਸਿਰਫ ਇਹ ਟਰਾਂਸਫਾਰਮਰ ਨੀਵੇਂ ਹੋਣ ਕਰਕੇ?
ਨੀਵੇਂ ਨੀਵੇਂ ਹੋਣ ਕਰਕੇ ਹੀ ਹੋਇਆ ਜੀ।
ਮੈਨੂੰ ਛੇ ਵੱਜ ਕੇ ਪੰਤਾਲੀ ਮਿੰਟਾਂ ਤੇ ਫੋਨ ਆਇਆ ਸੀਗਾ। ਜਦੋਂ ਹੀ ਮੈਂ ਫਾਇਰ ਬ੍ਰਿਗੇਡ ਨੂੰ ਕਹਤਾ, ਮੇਰੇ ਕੋਲ ਫਾਇਰ ਬ੍ਰਿਗੇਡ ਨੂੰ ਦਸ ਪੰਦਰਾਂ ਮਿੰਟ ਹੋ ਵੀ ਗਏ ਆਏ ਨੂੰ, ਠੀਕ ਹੈ, ਕਹਿ ਵੀ ਦਿੱਤਾ ਵਾ। ਬਾਕੀ ਇਹ ਟਰਾਂਸਫਾਰਮਰ ਨਾਲ ਗੱਡੀ ਟਕਰਾਈ ਹੈ, ਜਿਹਦੇ ਕਰਕੇ ਜਿਹੜਾ ਵਾ ਅੱਗ ਹੋਈ ਲੱਗੀ ਹੈ।
ਕਈ ਵਾਰੀ ਦੇਖਣ ਦੇ ਵਿੱਚ ਆਇਆ ਇਹਦੇ ਨਾਲ ਕਈ ਟਰਾਂਸਫਾਰਮਰ ਹੀ ਬਹੁਤ ਨੀਵੇਂ ਹੁੰਦੇ ਆ।
ਨਹੀਂ ਨਹੀਂ, ਇਹ ਪਹਿਲਾਂ ਟਰਾਂਸਫਾਰਮਰ ਪਹਿਲਾਂ ਵੀ ਉੱਚਾ ਹੀ ਸੀਗਾ। ਦੇਖੋ, ਇਹ ਅ, ਸਮੇਂ ਦਾ ਕੁਝ ਨਹੀਂ ਪਤਾ ਹੁੰਦਾ। ਬਾਕੀ ਟਰਾਂਸਫਾਰਮਰ ਤਾਂ ਪਹਿਲਾਂ ਵੀ ਸਹੀ ਸੀਗਾ, ਅੱਜ ਤੱਕ ਤਾਂ ਕਦੀ ਕੋਈ ਪ੍ਰੋਬਲਮ ਆਈ ਨਹੀਂ ਹੈਗੀ। ਇਹ ਤਾਂ ਇੱਕ ਹੋਣੀ ਸੀਗੀ, ਠੀਕ ਹੈ ਨਾ, ਪਰ ਹੋਇਆ ਮਾੜਾ ਹੀ ਹੈ। ਜੋ ਵੀ ਹੈ ਨੁਕਸਾਨ ਹੋਇਆ ਲੋਕਾਂ ਦੇ ਘਰ ਆ, ਬਚਾਅ ਹੋ ਗਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਨੁਕਸਾਨ, ਚਲੋ ਪ੍ਰਮਾਤਮਾ ਦੀ ਦਇਆ ਨਾਲ ਬਚਾਅ ਹੋ ਗਿਆ ਜੀ ਇਸ ਚੀਜ਼ ਦਾ। ਨਹੀਂ ਨਹੀਂ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਇੱਥੇ ਦੀ ਜਿਹੜੀ ਹੁਣ ਬਿਜਲੀ ਦੀ ਗੁੱਲ ਹੋ ਚੁੱਕੀ ਹੈ, ਉਹਦਾ ਅ, ਕਿੰਨੇ ਸਮੇਂ ਤੱਕ ਜਿਹੜਾ ਹੱਲ ਕੀਤਾ ਜਾਊਗਾ?
ਉਹ ਬਿਜਲੀ ਦਾ ਤਾਂ ਹੋ ਜਾਈਏ, ਪਹਿਲਾਂ ਆਪਾਂ ਅੱਗ ਦੀ ਰੋਕਥਾਮ ਕਰ ਲਈਏ। ਮੈਂ ਸਾਰਿਆਂ ਨੂੰ ਅਪੀਲ ਕਰਦਾ ਮੈਂ ਵੀ ਜਿੰਨੇ ਵੀ ਇਸ ਮੁਹੱਲੇ ਦੀ ਜਨਤਾ ਹੈਗੀ ਹੈ, ਸਾਰਿਆਂ ਨੂੰ ਕਹਿੰਦਾ ਪਲੀਜ਼ ਪਿੱਛੇ ਹੋ।
ਕੀ ਨਾਮ ਹੈ ਜੀ ਆਪਣਾ?
मगन मिश्रा।
ਅੱਛਾ, ਕੀ ਆ ਤੁਹਾਡੇ ਕਿੰਨਾ ਕੁ ਨੁਕਸਾਨ ਹੋ ਗਿਆ ਜਿਹੜੀ ਅੱਗ ਲੱਗੀ ਹੈ?
हम देख ही रहे हो, सारा कुछ फोटो ले आई है। नुकसान तो सारा नुकसान, घर का नुकसान हो गया, सारा कुछ जल गया इधर तो नुकसान तो होया ही होया है।
ਅੱਛਾ, ਇਹ ਅੱਗ ਲੱਗਣ ਦਾ ਕਾਰਨ ਕੀ?
ਇਹ ਜਿਹੜਾ ਐਕਸੀਡੈਂਟ ਹੋਇਆ, ਇਹਦੀ ਵਜ੍ਹਾ ਕੀ?
ਐਕਸੀਡੈਂਟ ਹੋਇਆ, ਟਰਾਂਸਫਾਰਮਰ ਬਹੁਤ ਨੀਵਾਂ ਲੱਗਿਆ ਹੋਇਆ ਹੈ।
ਅੱਛਾ ਜੀ।
ਸਮੇਂ ਬਾਰ ਬਾਰ ਇਹਦੇ ਤੇ ਗੱਡੀ ਕੋਈ ਕੋਈ ਵੱਜਦੀ ਰਹਿੰਦੀ ਹੈ। ਟਰਾਂਸਫਾਰਮਰ ਦੀਵਾਰ ਦੇ ਨਾਲ ਲੱਗੀ ਹੋਈ ਹੈ, ਇਸ ਕਰਕੇ ਆਗ ਲੱਗੀ ਹੈ। ਗੱਡੀ ਵੱਜ ਗਈ ਟਰਾਂਸਫਾਰਮਰ ਦੇ ਵਿੱਚ, ਆਗ ਲੱਗ ਗਈ ਹੈ।
ਜਿਹੜਾ ਡਰਾਈਵਰ ਆ, ਉਹ ਬਚ ਗਿਆ?
ਹਾਂ, ਡਰਾਈਵਰ ਬੜਾ ਮੁਸ਼ਕਿਲ ਨਾਲ ਬਚਿਆ।
ਤੁਹਾਡਾ ਅਗਰ ਕੋਈ ਹੋਰ ਕਿਸੇ ਤਰੀਕੇ ਦਾ ਇਹ ਇਸ ਤੋਂ ਇਲਾਵਾ ਕੋਈ ਨੁਕਸਾਨ?
ਨਹੀਂ, और कोई नफा नुकसान नहीं, अपना बस यही घर ਦਾ थोड़ा बहुत ਹੋਇਆ, ਬਾਕੀ सब ठीक है। ਉਹਦਾ ਬਹੁਤ ਨੁਕਸਾਨ ਹੋ ਗਿਆ ਡਰਾਈਵਰ ਦਾ ਵਿਚਾਰੇ ਦਾ, ਸਮਝ ਕਿ ਨਹੀਂ? ਹਾਂ।
ਦਰਿਆ ਦੇ ਕੋਲ ਮਰਨ ਲੱਗੇ ਸੀ, ਮੈਂ ਐਕਟਿਵਾ ਲੈ ਕੇ ਆ ਰਿਹਾ ਸੀ, ਠੀਕ ਹੈ ਜੀ। ਉਸ ਤੋਂ ਬਾਅਦ 'ਚ ਇਹ ਸਾਡੇ ਬਾਊ ਦੀ ਫੈਕਟਰੀ ਦੇ ਮੂਹਰੇ ਨਿਕਲੇ, ਉੱਥੇ ਟਰਾਂਸਫਾਰਮਰ ਲੱਗਾ ਸੀ, ਉੱਥੇ ਇਹਨੇ ਬੜਾ ਕਰੋੜਾਂ ਦਾ ਨੁਕਸਾਨ ਕਰਨਾ ਸੀ, ਠੀਕ ਹੈ ਜੀ। ਫਿਰ ਇਹਨੇ ਬਾਬਾ ਜੀ ਦੇ ਇੱਥੇ ਮਾਰੀ, ਦੁਕਾਨ ਦੇ ਕੋਲ, ਜਿਹੜੇ ਤਰਖਾਣ ਆ ਬਾਬਾ ਜੀ, ਇਹਨਾਂ ਨੇ ਉੱਥੇ ਵੀ ਮਾਰੀ। ਆਪਾਂ ਡਰਾਈਵਰੀ ਕਰਦੇ ਹਾਂ, ਅਸੀਂ ਵੀ ਡਰਾਈਵਰ ਬੰਦੇ ਹਾਂ, ਪਰ ਅਸੀਂ ਆਪਣੀ ਗੱਡੀ ਤੋਂ ਉੱਤਰ ਕੇ ਆਪਣੀ ਜੋ ਵੀ ਖਾਣਾ ਪੀਣਾ ਆਪਣੇ ਹੋਟਲ ਤੇ ਬਹਿ ਕੇ ਖਾਈ ਪੀਦਾ। ਅਸੀਂ ਸਵੇਰੇ ਉੱਠੀ ਦਾ, ਧੂਪ ਬੱਤੀ ਕਰਕੇ ਆਪਣੀ ਗੱਡੀ ਚਲਾਈ ਦੀ ਆ। ਅਸੀਂ ਵੀ ਬਾਹਰਲੇ ਡਰਾਈਵਰ ਹੈਗੇ ਆ।
ਤੁਹਾਡੇ ਕਹਿਣ ਮੁਤਾਬਕ ਇਹਨੇ ਦਾਰੂ ਵਗੈਰਾ
ਇਹਨੇ ਦਾਰੂ ਪੀਤੀ ਹੋਈ ਸੀ ਜੀ। ਇਹਨੇ ਤਾਂ ਪਤਾ ਨਹੀਂ ਇਹ ਪਿੱਛੇ ਕਿਸੇ ਨੂੰ ਮਾਰ ਕੇ ਆਇਆ ਹੋਵੇ, ਕੋਈ ਪਤਾ ਵਾ? ਇਹ ਤਾਂ ਹੁਣ ਪਿੱਛੇ ਕਾਰਵਾਈ ਹੋਊਗੀ ਇਹਦੀ, ਤਾਂ ਪਤਾ ਲੱਗਣਾ ਜੀ। ਇਹ ਪਿੱਛੇ ਕਿਸੇ ਨੂੰ ਨਹੀਂ, ਇਹ ਗੱਡੀ ਇੰਨੀ ਸਪੀਡ ਤੇ ਭਜਾ ਕੇ ਲਿਆ ਰਿਹਾ ਗੱਡੀ। ਜਦੋਂ ਆਪਾਂ ਨੂੰ ਕੋਈ ਡਰ ਨਹੀਂ ਤੇ ਆਪਾਂ ਗੱਡੀ ਕਿੱਦਾਂ ਭਜਾਵਾਂਗੇ? ਅਸੀਂ ਇਹ ਕਰਕੇ ਕਹਿੰਦੇ ਆ, ਡਰਾਈਵਰੀ ਕੋਈ ਵੀ ਭਰਾ ਮੇਰਾ ਡਰਾਈਵਰ ਹੈਗਾ ਵਾ, ਆਪਣਾ ਖਾਣਾ ਪੀਣਾ ਆਪਣੀ ਗੱਡੀ ਤੋਂ ਉੱਤਰ ਕੇ ਖਾਵੇ ਪੀਵੇ, ਜੋ ਕਿ ਕਿਸੇ ਦੇ ਧੀ ਪੁੱਤ ਨੂੰ ਨਾ ਮਾਰੇ, ਕਿਸੇ ਦਾ ਨੁਕਸਾਨ ਨਾ ਕਰੇ। ਹੁਣ ਇਹਨੇ ਕਿੰਨੇ ਘਰਾਂ ਨੂੰ ਬਰਬਾਦ ਕਰਤਾ। ਜੈ ਹਿੰਦ, ਜੈ ਭਾਰਤ।